ਹਾਈਲੀ ਪ੍ਰੋਫੈਸ਼ਨਲ ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ। ਬਹੁਤ ਸ਼ਾਨਦਾਰ ਲੇਟੈਸਟ ਕੰਪਿਊਟਰ ਨੇ। ਪਹਿਲੀ ਵਾਰ ਹੋ ਰਿਹਾ ਹੈ ਕਿ ਅਸੀਂ ਇੱਕ ਐਂਟੀ ਡਰੱਗ ਹੈਲਪਲਾਈਨ ਜਿਹੜੀ WhatsApp chatbot ਜੋ ਉਹਦਾ ਉਦਘਾਟਨ ਕੀਤਾ ਗਿਆ ਤੇ ਕੋਈ ਵੀ ਬੰਦਾ ਉਸ ਨੰਬਰ ਤੇ ਇਨਫੋਰਮੇਸ਼ਨ ਦੇ ਸਕਦਾ ਹੈ ਜਾਂ ਇਨਫੋਰਮੇਸ਼ਨ ਲੈ ਸਕਦਾ ਹੈ।
ਨਸ਼ੇ ਨੂੰ ਜੜ੍ਹੋਂ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਦਾ ਇੱਕ ਹੋਰ ਵੱਡਾ ਕਦਮ, ਨਸ਼ੇ ਦੇ ਖਾਤਮੇ ਲਈ ਬਣਾਈ ਗਈ ਐਂਟੀ ਨਾਰਕੋਟਿਕਸ ਟਾਸਕ ਫੋਰਸ ਯਾਨੀ ANTF। ਇਹ ਵਿਸ਼ੇਸ਼ ਟੀਮ ਨਸ਼ਿਆਂ ਦੇ ਵਿਰੁੱਧ ਕੰਮ ਕਰਦੀ ਹੈ। ਨਸ਼ਿਆਂ ਤੇ ਠੱਲ ਪਾਉਣ ਲਈ ਪੰਜਾਬ ਸਰਕਾਰ ਵੱਲੋਂ ਮੋਹਾਲੀ ਤੇ ਪਟਿਆਲਾ ਦੇ ਵਿੱਚ ANTF ਦੇ ਦਫ਼ਤਰ ਖੋਲ੍ਹੇ ਗਏ ਨੇ। ਨਸ਼ਿਆਂ ਦੀ ਜਾਣਕਾਰੀ ਦੇਣ ਜਾਂ ਰੀਹੈਬਿਲਿਟੇਸ਼ਨ ਲਈ ਸਹਾਇਤਾ ਦੇਣ ਦੇ ਲਈ ਨਵੇਂ ਨੰਬਰ ਤੇ WhatsApp helpline number 9779100200 ਵੀ ਜਾਰੀ ਕੀਤਾ ਗਿਆ। ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਪਟਿਆਲਾ ਪੁਲਿਸ ਲਾਈਨਜ਼ ਦੇ ਵਿੱਚ ਵੀ ANTF range ਦਫ਼ਤਰ ਖੋਲ੍ਹਿਆ ਗਿਆ। 1 ਕਰੋੜ ਦੀ ਲਾਗਤ ਨਾਲ ਬਣਿਆ ਇਹ ਦਫ਼ਤਰ 6800 ਵਰਗ ਫੁੱਟ 'ਚ ਫੈਲਿਆ ਹੋਇਆ ਹੈ, ਜਿਸ ਵਿੱਚ ਆਧੁਨਿਕ ਫੋਰੈਂਸਿਕ ਜਾਂਚ ਸਹੂਲਤਾਂ, ਡਾਟਾ ਡਿਕ੍ਰਿਪਸ਼ਨ, ਡਰੋਨ ਵਾਧੂ ਨਿਗਰਾਨੀ ਅਤੇ ਕ੍ਰਿਪਟੋ ਕਰੰਸੀ ਜਾਂਚ ਉਪਕਰਨ ਮੌਜੂਦ ਨੇ। ਇਹ ਨਵਾਂ ਦਫ਼ਤਰ ਦੱਖਣੀ ਪੰਜਾਬ ਦੇ ਵਿੱਚ ਨਸ਼ਾ ਵਿਰੋਧੀ ਮੁਹਿੰਮ ਦੇ ਲਈ ਖੇਤਰੀ ਕੰਟਰੋਲ ਸੈਂਟਰ ਵਜੋਂ ਕੰਮ ਕਰੇਗਾ।
ਪੰਜਾਬ ਦੇ ਵਿੱਚ ਹੜ੍ਹ ਦੀ ਮਾਰ ਪਈ ਹੋਈ ਹੈ ਤੇ ਉੱਥੇ ਹੀ ਪੰਜਾਬ ਸਰਕਾਰ ਵੱਲੋਂ ਜੋ ਫਸੇ ਹੋਏ ਹੜ੍ਹ ਦੇ ਵਿੱਚ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ ਤੇ ਸਮੱਗਰੀ ਤੱਕ ਪਹੁੰਚਾਈ ਜਾਂਦੀ ਹੈ, ਤੇ ਉੱਥੇ ਹੀ ਅਲੱਗ-ਅਲੱਗ NGO, ਧਾਰਮਿਕ ਕਮੇਟੀਆਂ ਵੀ ਕਿਹੜੀਆਂ ਉਸ ਹੜ੍ਹ ਦੇ ਵਿੱਚ ਲੋਕਾਂ ਦੀ ਸੇਵਾ ਲਈ ਹਾਜ਼ਰ ਹੋਏ ਨੇ। ਤੇ ਉੱਥੇ ਹੀ ਅੱਜ ਮੁਸਲਮਾਨ ਭਾਈਚਾਰੇ ਵੱਲੋਂ ਵੀ ਅੱਜ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ, ਜਿਸ ਦੇ ਵਿੱਚ ਅਸੀਂ ਖੜੇ ਹਾਂ ਜਲੰਧਰ ਦੇ ਈਦਗਾਹ ਦਰਗਾਹ ਦੇ ਵਿੱਚ, ਕਿੱਥੇ ਭਾਈ ਮੁਸਲਮਾਨ ਭਾਈਚਾਰੇ ਵੱਲੋਂ ਅੱਜ ਜੋ ਹੜ੍ਹ ਪੀੜਤ ਲੋਕਾਂ ਲਈ ਮਦਦ ਦੀ ਕਿਹੜੀ ਹੈ, ਉਹਨਾਂ ਵੱਲੋਂ ਆਪ ਅੱਗੇ ਹੋ ਕੇ ਲੋਕਾਂ ਦੀ ਸੇਵਾ ਕਰਨ ਲਈ ਮੌਕਾ ਮਿਲਿਆ। ਬਾਈ ਜੀ, ਅੱਜ ਮੁਸਲਮਾਨ ਭਾਈਚਾਰਾ ਪੂਰੇ ਪੰਜਾਬ ਦਾ ਸਾਰਾ ਇਕੱਠਾ ਹੋ ਕੇ ਹੜ੍ਹ ਪੀੜਤਾਂ ਲਈ ਸੇਵਾ ਕਰ
ਮੈਂ ਅੱਜ ਪ੍ਰੈਸ ਕਾਨਫਰੰਸ ਕੀਤੀ ਸੀ। ਸਾਡੀ ਅੱਜ ਪੰਜਾਬ ਦੇ ਸਾਰੇ ਜ਼ਿੰਮੇਦਾਰਾਂ ਬੈਠੇ ਆ, ਤਕਰੀਬਨ ਹਰ ਮਸਜਿਦ ਕਮੇਟੀ ਤੋਂ ਮੈਂਬਰ ਸਾਹਿਬਾਨ ਆਏ ਆ, ਮੌਲਵੀ ਸਾਹਿਬਾਨ ਆਏ ਆ। ਅਸੀਂ ਇੱਕ ਬਹੁਤ ਵੱਡਾ ਅੱਜ ਫੈਸਲਾ ਲਿਆ ਆ 5 ਤਰੀਕ ਨੂੰ, ਕਿਉਂਕਿ ਸ਼ੋਭਾ ਯਾਤਰਾ ਸੀ, ਮੁਹੰਮਦ ਸਾਹਿਬ ਦਾ ਜਨਮ ਦਿਹਾੜਾ ਆ, ਉਹ ਤੇ ਹਰ ਸਾਲ ਇੱਕ ਵੱਡੀ ਸ਼ੋਭਾ ਯਾਤਰਾ ਜਿਹੜੀ ਈਦਗਾਹ ਮਸਜਿਦ ਤੋਂ ਕੱਢੀ ਜਾਂਦੀ ਸੀ। ਇਸ ਵਾਰ ਅਸੀਂ ਪੰਜਾਬ ਦੇ ਵਿੱਚ ਕਿਉਂਕਿ ਹਾਲਾਤ ਬੜੇ ਮਾੜੇ ਨੇ, ਲੋਕ ਪਰੇਸ਼ਾਨ ਹਾਲ ਆ, 33 ਦੇ ਕਰੀਬ ਜਾਨਾਂ ਜਾ ਚੁੱਕੀਆਂ ਨੇ। ਅਸੀਂ ਮੁਸਲਮਾਨ ਸਮਾਜ ਨੇ, ਖਾਸ ਕਰ ਮੈਂ ਕਹੂੰਗਾ ਕਿ ਈਦਗਾਹ ਮਸਜਿਦ ਕਮੇਟੀ ਜਾਂ ਇਹਦੇ ਨਾਲ ਜੁੜੀਆਂ ਤਮਾਮ ਤੰਜ਼ੀਮਾਂ ਜਿਹੜੀਆਂ ਸਾਡੀਆਂ ਅਹਿਲੇ ਸੁੰਨਤ ਦੀਆਂ, ਉਹਨਾਂ ਦੀ ਜ਼ਿੰਮੇਵਾਰੀ ਨੂੰ ਸਮਝਿਆ ਹੈ। ਅਸੀਂ ਇੱਕ ਫੈਸਲਾ ਲਿਆ ਹੈ ਕਿ ਅਸੀਂ ਜਿਹੜੀ ਸ਼ੋਭਾ ਯਾਤਰਾ ਇੱਥੋਂ ਕੱਢੀ ਜਾਂਦੀ ਸੀ ਹਰ ਸਾਲ, ਉਹ ਸ਼ੋਭਾ ਯਾਤਰਾ ਜਿਹੜੀ ਅਸੀਂ ਪੈਗੰਬਰ ਮੁਹੰਮਦ ਸਾਹਿਬ ਦੇ ਜਨਮ ਦਿਹਾੜੇ ਤੇ ਉਹਨੂੰ ਰੱਦ ਕੀਤਾ ਹੈ। ਦੂਸਰਾ, ਅਸੀਂ ਇੱਕ ਵੱਡਾ ਫੈਸਲਾ ਲਿਆ ਹੈ ਕਿ ਜਿੰਨੀਆਂ ਵੀ ਸਾਡੀਆਂ ਕਮੇਟੀਆਂ ਨੇ, ਟੀਮਾਂ ਨੇ ਜੋ ਵੀ ਹੈ, ਉਹ ਸਾਰੀਆਂ ਹੜ੍ਹ ਪੀੜਤਾਂ ਦੀਆਂ ਜਿਹੜੀਆਂ ਮਦਦ ਹੈ ਉਹ ਕਰਨਗੀਆਂ। ਤੇ ਸੰਡੇ ਨੂੰ ਅਸੀਂ ਸਾਰੇ ਇੱਥੇ ਫਿਰ ਦੁਬਾਰਾ ਇਕੱਠੇ ਹੋ ਰਹੇ ਹਾਂ। ਸੰਡੇ ਨੂੰ ਇੱਥੇ ਅਸੀਂ ਇੱਕ ਵੱਡਾ ਉਪਰਾਲਾ ਇਹ ਕਰਨ ਜਾ ਰਹੇ ਕਿ ਵੱਡੇ ਲੈਵਲ ਤੇ ਅਸੀਂ ਇੱਥੋਂ ਇੱਕ ਰਾਹਤ ਸਮੱਗਰੀ ਜਿਹੜੀ ਹੈ ਉਹ ਕੈਂਪ ਇੱਥੋਂ ਸਟਾਰਟ ਕਰ ਰਹੇ ਹਾਂ ਤੇ ਕੰਟੀਨਿਊਸਲੀ ਜਿਹੜਾ ਉਹ ਕੈਂਪ ਚੱਲਦਾ ਰਹੇਗਾ ਔਰ ਲੋਕਾਂ ਤੱਕ ਮਦਦ ਜਿਹੜਾ ਪਹੁੰਚਾਉਣ ਦਾ ਕੰਮ ਕਰੇਗਾ। ਇਹ ਫੈਸਲਾ ਜਿਹੜਾ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਲਿਆ ਹੈ। ਤੇ ਈਦ ਮਿਲਾਦੁਲ ਨਬੀ ਦੇ ਮੌਕੇ ਦੇ ਉੱਪਰ ਮੈਂ ਅਪੀਲ ਕਰ ਰਿਹਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਆਪਾਂ ਇੱਕ ਮੈਸੇਜ ਦਈਏ, ਜੋ ਮੈਸੇਜ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਤਾਲਾ ਅਲੈਹਿ ਵਸੱਲਮ ਨੇ ਦਿੱਤਾ ਸੀ, ਉਹ ਸੀ ਪੈਗਾਮ ਇਨਸਾਨੀਅਤ ਦਾ ਮੈਸੇਜ, ਇਨਸਾਨੀਅਤ ਦਾ ਮੈਸੇਜ, ਇਨਸਾਨੀਅਤ। ਕਿਉਂਕਿ ਕੋਈ ਅਗਰ ਮੁਸੀਬਤ 'ਚ ਹੈ, ਕੋਈ ਅਗਰ ਪਰੇਸ਼ਾਨ ਹਾਲ ਹੈ, ਉਹਦੀ ਪਰੇਸ਼ਾਨੀ ਦੇ ਵਿੱਚ ਮਦਦ ਕਰਨਾ ਇਹੀ ਪੈਗੰਬਰ ਸਾਹਿਬ ਦਾ ਮੈਸੇਜ ਸੀ, ਇਹੀ ਉਹਨਾਂ ਦਾ ਜਿਹੜਾ ਹੁਕਮ ਹੈ। ਉਸ ਹੁਕਮ ਨੂੰ ਮੰਨਦੇ ਹੋਏ ਅਸੀਂ ਆਪਣੀ ਜ਼ਿੰਮੇਵਾਰੀ ਸਮਝੀਏ, ਰਿਸਪੌਂਸਿਬਿਲਿਟੀ ਸਮਝੀਏ। ਅਸੀਂ ਪੰਜਾਬ ਦੇ ਨਾਲ ਖੜ੍ਹੇ ਹੋਏ ਹਾਂ, ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹੇ ਹੋਏ ਹਾਂ, ਅਸੀਂ ਉਹਨਾਂ ਪਰਿਵਾਰਾਂ ਦੇ ਨਾਲ ਖੜ੍ਹੇ ਹੋਏ ਜਿਹੜੇ ਪਰਿਵਾਰ ਅੱਜ ਰੋ ਰਹੇ ਆ, ਪਰੇਸ਼ਾਨ ਹਾਲ ਆ, ਜਿਨ੍ਹਾਂ ਦੇ ਪਸ਼ੂ ਰੁੜ ਗਏ ਆ, ਜਿਨ੍ਹਾਂ ਦੇ ਜੀਅ ਚਲੇ ਗਏ ਆ, ਜਿਨ੍ਹਾਂ ਦੀ ਫਸਲਾਂ ਖਰਾਬ ਹੋ ਗਈਆਂ। ਅਸੀਂ ਇਨਸ਼ਾ ਅੱਲਾਹ ਤਾਲਾ ਸੰਡੇ ਨੂੰ ਤੱਕ 12 ਵਜੇ ਈਦਗਾਹ ਸ਼ਾਹੀ ਜਾਮਾ ਮਸਜਿਦ ਤੋਂ ਗੁਲਾਬ ਦੇਵੀ ਹਸਪੀਟਲ ਜਲੰਧਰ ਰੋਡ ਤੇ ਜਿਹੜੀ ਹੈਗੀ ਆ, ਇੱਥੋਂ ਅਸੀਂ ਇੱਕ ਵੱਡੇ ਜਿਹੜਾ ਕੈਂਪ, ਰਾਹਤ ਸਮੱਗਰੀ ਕੈਂਪ ਜਿਹੜਾ ਸਟਾਰਟ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਵੱਡੇ ਪੱਧਰ ਤੇ ਲੋਕਾਂ ਦੀ ਜਿਹੜੀ ਹੈ ਮਦਦ ਕੀਤੀ ਜਾਏਗੀ ਇਨਸ਼ਾਅੱਲਾ।
ਸਿਰਫ ਇਸ ਜਲੰਧਰ ਦੇ ਏਰੀਆ ਦੇ ਵਿੱਚ ਕੀਤੀ ਜਾਏਗੀ ਜਾਂ ਪੂਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਕੀਤੀ ਜਾਏਗੀ? ਦੇਖਿਆ ਜਾਂਦਾ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਦੀ ਕਿਹੜੀ ਮਾਰ ਪਈ ਹੈ।
ਅਸੀਂ ਪੂਰੇ ਪੰਜਾਬ ਦੇ ਵਿੱਚ ਹੀ ਮਦਦ ਕਰ ਰਹੇ ਹਾਂ, ਸਾਡੇ ਲੋਕ ਕਰ ਰਹੇ ਆ, ਪਹੁੰਚੇ ਆ। ਅਸੀਂ ਜਿੱਦਾਂ ਸਾਡੀਆਂ ਟੀਮਾਂ ਹੈਗੀਆਂ ਲਗਾਤਾਰ, ਜਿੱਦਾਂ ਹੁਣ ਕੱਲ੍ਹ ਅਸੀਂ ਇੱਕ ਟੀਮ ਭੇਜ ਰਹੇ ਸੀ ਨਵੇਂ ਸ਼ਹਿਰ ਤੋਂ, ਜਿਹੜੀ ਮੁਸਲਿਮ ਸੰਗਠਨ ਪੰਜਾਬ ਦੇ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਨਿਜ਼ਾਮ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਟੀਮ ਕੱਲ੍ਹ ਸਾਡੀ ਦੀਨਾ ਨਗਰ ਜਾਂ ਉੱਧਰ ਗੁਰਦਾਸਪੁਰ ਵਾਲੇ ਏਰੀਏ ਦੇ ਵਿੱਚ ਜਾ ਰਹੀ ਹੈ, ਮਦਦ ਪਹੁੰਚਾਉਣ ਦਾ ਕੰਮ ਕਰ ਰਹੀ ਹੈ। ਇਸੇ ਤਰੀਕੇ ਦੇ ਨਾਲ ਅਸੀਂ ਇੱਥੋਂ ਟੀਮਾਂ ਬਣਾਵਾਂਗੇ, ਸੰਡੇ ਵਾਲੇ ਦਿਨ ਸਾਰਿਆਂ ਦੀ ਡਿਊਟੀ ਲਾਵਾਂਗੇ ਜਿੱਥੇ ਜਿੱਥੇ ਅਫੈਕਟਡ ਏਰੀਆ ਹੈ, ਚਾਹੇ ਉਹ ਸੁਲਤਾਨਪੁਰ ਏਰੀਆ, ਅਜਨਾਲੇ ਵਾਲੇ ਪਾਸੇ ਆ, ਦੀਨਾ ਨਗਰ, ਪਠਾਨਕੋਟ, ਗੁਰਦਾਸਪੁਰ ਵਾਲੇ ਪਾਸੇ, ਜਿੱਥੇ ਵੀ ਅਫੈਕਟਡ, ਹੁਸ਼ਿਆਰਪੁਰ ਆਪਣਾ ਲਾਗੇ ਜਿਹੜਾ ਹੈ ਉਹ ਕਾਫੀ ਅਫੈਕਟਡ ਹੈ। ਜਿੱਥੇ ਜਿੱਥੇ ਵੀ ਮਦਦ ਦੀ ਲੋੜ ਹੋਏਗੀ, ਅਸੀਂ ਉੱਥੇ ਇਨਸ਼ਾ ਅੱਲਾਹ ਤਾਲਾ ਪਹੁੰਚਾਉਣ ਦਾ ਕੰਮ ਕਰਾਂਗੇ ਇਨਸ਼ਾ।
ਇਸ ਬਾਰੇ ਸਰਕਾਰ ਦੇ ਨਾਲ ਰਲ ਕੇ ਇਹ ਕੰਮ ਕੀਤਾ ਜਾਏਗਾ, ਜਲੰਧਰ ਪ੍ਰਸ਼ਾਸਨ ਦੇ ਨਾਲ ਰਲ ਕੇ ਕੰਮ ਕੀਤਾ ਜਾਏਗਾ ਜਾਂ ਸਿੱਧਾ ਤੁਸੀਂ ਉਸ ਹੜ੍ਹ ਪੀੜਤਾਂ ਦੇ ਕੋਲ ਜਾ ਕੇ ਪਹੁੰਚੋਗੇ?
नहीं, इसमें प्रशासन का अभी तक कोई रोल नहीं है। अभी तक जो हमारा प्लान ये है कि हम कल से कलेक्शन यहाँ पर शुरू कर देंगे। कल से कलेक्शन सारी मस्जिदों से कलेक्शन यहाँ पर इकट्ठा होगा, हम उसके पैकेट बनाएंगे और फिर संडे से यहाँ से डिस्ट्रीब्यूशन हम शुरू करेंगे अपनी टीम बनाकर।
ਜੀ, ਕਿੱਦਾਂ ਲੋਕ, ਪ੍ਰਸ਼ਾਸਨ ਨੂੰ ਸਭ ਤੋਂ ਜ਼ਿਆਦਾ ਪਤਾ ਹੁੰਦਾ ਹਾਂ ਵੀ ਕਿਸ ਜਗ੍ਹਾ ਤੇ ਇਸ ਟਾਈਮ ਕਿਹੜੀ ਚੀਜ਼ ਦੀ ਲੋੜ ਹੈ। ਕਿਆ ਤੁਹਾਡੀ ਉਸ ਬਾਰੇ ਜਲੰਧਰ ਡਿਪਟੀ ਕਮਿਸ਼ਨਰ ਸਾਹਿਬ ਦੇ ਨਾਲ ਵੀ ਗੱਲਬਾਤ?
ਅਸੀਂ ਡੀਸੀ ਸਾਹਿਬ ਨਾਲ ਕੱਲ੍ਹ ਸਾਡੀ ਹੁਣੇ ਮੀਟਿੰਗ ਹੋਈ ਹੈ, ਅਸੀਂ ਫੈਸਲਾ ਲਿਆ ਹੈ ਕਿ ਅਸੀਂ ਡੀਸੀ ਸਾਹਿਬ ਨਾਲ ਜਿਹੜੀ ਹੈ ਗੱਲਬਾਤ ਕਰਾਂਗੇ, ਉਹਨਾਂ ਨੂੰ ਪੁੱਛਾਂਗੇ, ਕਿਉਂਕਿ ਐਡਮਿਨਿਸਟ੍ਰੇਸ਼ਨ ਨੂੰ ਜ਼ਿਆਦਾ ਪਤਾ ਕਿੱਥੇ ਜ਼ਿਆਦਾ ਲੋੜ ਹੈ, ਜ਼ਿਆਦਾ ਰਿਕੁਆਇਰਮੈਂਟ ਹੈਗੀ ਆ। ਅਸੀਂ ਉਹਨਾਂ ਨਾਲ ਰਾਬਤਾ ਕਾਇਮ ਕਰਕੇ ਜੋ ਜਿੱਥੇ ਕਹਿਣਗੇ ਵੀ ਇੱਥੇ ਲੋੜ ਹੈਗੀ ਆ, ਅਸੀਂ ਐਡਮਿਨਿਸਟ੍ਰੇਸ਼ਨ ਨੂੰ ਨਾਲ ਲੈ ਕੇ ਉਹ ਜਿੱਥੇ ਵੀ ਜ਼ਿਆਦਾ ਲੋੜ ਹੈਗੀ, ਉੱਥੇ ਉਹ ਆਪਾਂ ਜਿਹੜਾ ਰਾਹਤ ਸਮੱਗਰੀ ਪਹੁੰਚਾਉਣ ਦਾ ਕੰਮ ਕਰਾਂਗੇ ਇਨਸ਼ਾਅੱਲਾ।
ਕਿਹੜੀ ਕਿਹੜੀ ਸਮੱਗਰੀ ਹੋਏਗੀ ਕਿਤੇ ਵਿੱਚ ਅੱਜ ਦੀ ਡੇਟ ਦੇ ਵਿੱਚ ਲੋਕਾਂ ਨੂੰ ਸਭ ਤੋਂ ਜ਼ਿਆਦਾ ਲੋਕਾਂ ਦੇ ਘਰ ਕਿਹੜੇ ਢਾਏ ਜਾਂਦੇ ਨੇ, ਸਭ ਤੋਂ ਜ਼ਿਆਦਾ ਤਰਪਾਲਾਂ ਦੀ ਲੋੜ ਪੈ ਰਹੀ ਹੈ, ਕਿੱਦਾਂ ਦੀ ਸਮੱਗਰੀ ਜਾਂ ਰਾਸ਼ਨ ਭੇਜਿਆ ਜਾਏਗਾ ਜਾਂ ਕੋਈ ਇੱਦਾਂ ਦੀਆਂ ਚੀਜ਼ਾਂ ਭੇਜੀਆਂ ਜਾਣਗੀਆਂ?
ਬੇਸਿਕਲੀ ਤਾਂ ਦੇਖੋ ਰਾਸ਼ਨ ਤਾਂ ਹੈ ਹੀ ਹੈ, ਰਾਸ਼ਨ ਤਾਂ ਅਸੀਂ ਭੇਜਣਾ ਹੀ ਹੈ, ਪਰ ਜਿੱਦਾਂ ਤੁਸੀਂ ਤਰਪਾਲ ਦੀ ਗੱਲ ਕੀਤੀ ਹੈ, ਹੁਣੇ ਮੈਨੂੰ ਤੁਹਾਡੇ ਤੋਂ ਪਤਾ ਲੱਗਿਆ ਵੀ ਤਰਪਾਲ ਵੀ ਲੋੜ ਹੈਗੀ ਆ। ਇਨਸ਼ਾ ਅੱਲਾਹ ਤਾਲਾ ਤਰਪਾਲਾਂ ਦਾ ਵੀ ਇੰਤਜ਼ਾਮ ਕੀਤਾ ਜਾਏਗਾ। ਜਿਸ ਚੀਜ਼ ਦੀ ਜਦੋਂ ਅਸੀਂ ਮੌਕੇ ਤੇ ਪਹੁੰਚਾਂਗੇ, ਮੰਨ ਲਓ ਅਸੀਂ ਰਾਸ਼ਨ ਲੈ ਕੇ ਪਹੁੰਚ ਰਹੇ ਹਾਂ, ਹੁਣ ਰਾਸ਼ਨ ਅਸੀਂ ਦੇ ਦਿੱਤਾ, ਸਾਨੂੰ ਪਤਾ ਹੁਣ ਇੱਥੇ ਰਾਸ਼ਨ ਦੀ ਲੋੜ ਨਹੀਂ ਆ, ਹੁਣ ਇੱਥੇ ਦੂਜੀ ਚੀਜ਼ ਦੀ ਲੋੜ ਆ, ਫਿਰ ਉਹ ਚੀਜ਼ ਉੱਥੇ ਪ੍ਰੋਵਾਈਡ ਕੀਤੀ ਜਾਏਗੀ। ਮਤਲਬ ਮੌਕੇ ਦੇ ਹਿਸਾਬ ਨਾਲ ਜਿੱਥੇ ਜਿਸ ਚੀਜ਼ ਦੀ ਜ਼ਰੂਰਤ ਹੈਗੀ ਆ, ਅਸੀਂ ਉਹੀ ਚੀਜ਼ ਜਿਹੜੀ ਉੱਥੇ ਪ੍ਰੋਵਾਈਡ ਕਰਨ ਦਾ ਕੰਮ ਇਨਸ਼ਾ ਅੱਲਾਹ ਤਾਲਾ
ਕਿਹੜੇ ਹੜ੍ਹ ਪੀੜਤ ਕਿਹੜੇ ਪਾਣੀ ਦੇ ਵਿੱਚ ਫਸੇ ਪਏ ਨੇ, ਉਹਨਾਂ ਦੇ ਘਰ ਤੱਕ ਕਿਹੜੀਆਂ ਚੀਜ਼ਾਂ ਤੁਹਾਡੇ ਵੱਲੋਂ ਪਹੁੰਚਾਈਆਂ ਜਾਣ?
ਇਨਸ਼ਾਅੱਲਾ ਪਹੁੰਚਾਈਆਂ ਜਾਣਗੀਆਂ। ਐਡਮਿਨਿਸਟ੍ਰੇਸ਼ਨ ਦੇ ਨਾਲ ਪੂਰਾ ਸਹਿਯੋਗ ਲੈ ਕੇ ਅਸੀਂ ਉਹਨਾਂ ਤੱਕ ਪਹੁੰਚਣ ਦੀ ਜਿਹੜੀ ਆ ਉਹ ਕੋਸ਼ਿਸ਼ ਲਗਾਤਾਰ ਜਾਰੀ ਰੱਖਾਂਗੇ। ਸਾਡੀ ਪੂਰੀ ਟੀਮ, ਸਾਰੇ ਪੂਰੇ ਸਾਥੀ ਸਾਡੇ ਖੜੇ ਆ। ਮੈਂ ਕੈਮਰਾਮੈਨ ਨੂੰ ਕਹੂੰਗਾ, ਸਾਰੀ ਮਸਜਿਦਾਂ ਦੇ ਜਿਹੜੇ ਜ਼ਿੰਮੇਦਾਰ ਸਾਥੀ ਸਾਡੇ ਪੂਰੇ ਆਪਣੇ ਜ਼ਿਲ੍ਹੇ ਦੇ ਵਿੱਚੋਂ ਆਏ ਆ, ਸਾਰਿਆਂ ਨੂੰ ਇੱਕ ਵਾਰੀ ਦਿਖਾ ਦੇਣ, ਕਿਉਂਕਿ ਇਹ ਸਾਰੇ ਸਾਥੀ ਉਹ ਨੇ ਜਿਹੜੇ ਆਪਣੇ ਆਪਣੇ ਏਰੀਆ ਦੇ ਵਿੱਚ ਜਿਹੜਾ ਮਦਦ ਪਹੁੰਚਾਉਣ ਦਾ ਕੰਮ ਕਰਨਗੇ ਇਨਸ਼ਾਅੱਲਾ ਤਾਲਾ। ਤੇ ਸੰਡੇ ਨੂੰ ਅਸੀਂ ਸਾਰੇ ਫਿਰ ਦੁਬਾਰਾ ਇੱਥੇ ਇਕੱਠੇ ਹੋ ਰਹੇ ਹਾਂ 12 ਵਜੇ ਦੇ ਕਰੀਬ, ਤੇ 12 ਵਜੇ ਇੱਥੋਂ ਅਸੀਂ ਜਿਹੜਾ ਹੈ ਰਾਹਤ ਸਮੱਗਰੀ ਕੈਂਪ ਸਟਾਰਟ ਕਰਨ ਜਾ ਰਹੇ ਹਾਂ ਇਨਸ਼ਾਅੱਲਾ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਮੁਸਲਮਾਨ ਭਾਈਚਾਰੇ ਦੇ ਪ੍ਰਧਾਨ ਦੇ ਨਾਲ। ਉਹਨਾਂ ਨੇ ਦੱਸਿਆ ਸੰਡੇ ਵਾਲੇ ਦਿਨ ਤੋਂ ਪੂਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਮਸਜਿਦਾਂ ਤੋਂ ਟਰੱਕ ਭੇਜੇ ਜਾਣਗੇ। ਰਾਹਤ ਸਮੱਗਰੀ ਜੋ ਜੋ ਚੀਜ਼ਾਂ ਦੀ ਜ਼ਰੂਰਤ ਹੈ, ਭਾਵੇਂ ਤਰਪਾਲਾਂ ਦੀ ਜ਼ਰੂਰਤ ਹੈ, ਭਾਵੇਂ ਖਾਣ ਪੀਣ ਦੇ ਸਮਾਨ ਦੀ ਜ਼ਰੂਰਤ ਹੈ, ਕਿਹੜੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਕੇ ਕਿਹੜੀ ਕਿਹੜੀ ਜਗ੍ਹਾ ਦੀ ਕੀ ਕੀ ਚੀਜ਼ ਦੀ ਜ਼ਰੂਰਤ ਹੈ, ਉਹ ਮੁਸਲਮਾਨ ਭਾਈਚਾਰੇ ਵੱਲੋਂ ਭੇਜਿਆ ਜਾਏਗਾ। ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਦੇ ਆਪਣੇ ਸਮਾਜ ਦਾ ਕਿਹੜਾ ਜਨਮ ਦਿਨ ਮਨਾਇਆ ਜਾਂਦਾ, ਹਰ ਸਾਲ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ, ਉਹਨਾਂ ਵੱਲੋਂ ਕਿਹੜੀ ਹੈ ਉਹ ਰੱਦ ਕਰ ਦਿੱਤੀ ਗਈ ਹੈ। ਉਸ ਦੇ ਸਬੰਧ ਦੇ ਵਿੱਚ ਕਿਹੜੇ ਫਸੇ ਹੋਏ ਲੋਕਾਂ ਲਈ ਮਦਦ ਲਈ ਕਿਹੜੀ ਹੈ ਮੁਸਲਮਾਨ ਭਾਈਚਾਰਾ ਪਹੁੰਚ ਰਿਹਾ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।